ਜਿਵੇਂ ਕੱਲ ਮੁੱਖ ਮੰਤਰੀ ਸਾਹਿਬ ਦਾ ਬਿਆਨ ਸੀ ਵੀ ਬਹਿ ਕੇ ਸਾਡੇ ਨਾਲ ਗੱਲਬਾਤ ਕਰੋ, ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ।
ਕੱਲ ਖਬਰਾਂ ਵੀ ਉੱਡੀਆਂ ਵੀ ਤੁਹਾਡੇ ਕਈ ਮੁਲਾਜ਼ਮ ਸਸਪੈਂਡ ਕਰ ਦਿੱਤੇ ਆ ਸਰਕਾਰ ਨੇ।
ਜਿੰਨੀਆਂ ਕਮੇਟੀਆਂ ਸਾਰੀ ਸਸਪੈਂਡ ਹੀ ਖੜੀ ਆ ਜੀ, ਕੋਈ ਫਰਕ ਨਹੀਂ ਪੈਂਦਾ। ਸਾਡੀਆਂ ਅਲਮਾਰੀਆਂ ਭਰੀਆਂ ਪਈਆਂ ਨੇ ਐਸੇ ਲੈਟਰਾਂ ਨਾਲ, ਸਾਨੂੰ ਕੋਈ ਇਸ ਚੀਜ਼ ਦਾ ਫਰਕ ਨਹੀਂ। ਅਸੀਂ ਪੰਜਾਬ ਲਈ ਹਮੇਸ਼ਾ ਲੜਦੇ ਹਾਂ। ਹੜਤਾਲ ਸਾਡੀ ਅੱਜ ਵੀ ਜਾਰੀ ਆ, ਪੂਰੇ ਪੰਜਾਬ ਦਾ ਚੱਕਾ ਜਾਮ ਆ।
ਇਹ ਹੜਤਾਲ ਮੁਲਾਜ਼ਮਾਂ ਨੇ ਨਹੀਂ ਕੀਤੀ ਹੈ ਜੀ, ਕਲੀਅਰ ਹੋਵੇ ਕਿਉਂਕਿ ਲੋਕਾਂ ਨੂੰ ਪਤਾ ਨਹੀਂ। ਸਾਡੀ ਤਾਂ ਇਕੱਲੀ ਗੇਟ ਰੈਲੀ ਸੀ 11 ਤੋਂ 1 ਵਜੇ ਤੱਕ ਤੇ 2 ਵਜੇ ਟੈਂਡਰ ਹੋਣਾ ਸੀ। ਜੇ ਟੈਂਡਰ ਖੁੱਲਦਾ 2 ਘੰਟੇ ਬੰਦ ਹੋਣਾ ਸੀਗਾ। ਲੀਡਰ ਚੱਕ ਕੇ ਪੰਜਾਬ ਸਰਕਾਰ ਨੇ ਖੁਦ ਹੜਤਾਲ ਕਰਾਈ ਹੈ।
ਅੱਜ ਤੁਹਾਡੀ ਮੀਟਿੰਗ, ਅੱਜ ਤੁਹਾਡੇ ਮਨ ਦੇ ਵਿੱਚ ਕੀ ਸ਼ੰਕਾ ਹੈ ਜਾਂ ਕੀ ਗੱਲਬਾਤ ਹੈ ਵੀ ਹੁਣ ਅਗਲਾ ਐਕਸ਼ਨ ਜਾਂ ਅਗਲੀ ਕਾਰਵਾਈ ਕੀ ਹੋ ਸਕਦੀ ਹੈ?
ਸ਼ੰਕਾ ਕੋਈ ਨਹੀਂ ਜੀ, ਦੇਖੋ ਸਾਡੀ ਤਕਰੀਬਨ ਅੱਧੀ ਕਮੇਟੀ ਅਰੈਸਟ ਆ, ਬਾਹਲਾ ਕਰਨਗੇ ਸਾਨੂੰ ਕਰ ਲੈਣਗੇ ਜੀ।
ਡਰ ਨਹੀਂ ਲੱਗਦਾ?
ਮੈਂ ਕਿਹਾ ਜੀ ਪਰਚੇ ਪਹਿਲਾਂ ਪੈ ਚੁੱਕੇ ਨੇ, ਸਸਪੈਂਸ਼ਨ ਹੋ ਚੁੱਕੀ ਹੈ, ਇਹ ਤੋਂ ਉੱਪਰ ਕੀ ਦਾ, ਇਹ ਤੋਂ ਤਾਂ ਮੌਤ ਹੈ ਜੀ, ਗੋਲੀ ਹੈ, ਇਹ ਤੋਂ ਉੱਪਰ ਤਾਂ ਹੋਰ ਕੁਝ ਨਹੀਂ ਹੈਗਾ।
ਅੱਜ ਤੁਸੀਂ ਕੋਠੀ ਆਏ ਹੋ, ਵੀ ਲੱਗਦਾ ਵੀ ਅੱਜ ਹੱਲ ਹੋ ਜਾਊਗਾ ਤੁਹਾਡਾ ਸਾਰਿਆਂ ਦਾ?
28 ਤਰੀਕ ਨੂੰ ਆਣ ਕੇ ਪੁਲਿਸ 4 ਵਜੇ ਚੁੱਕ ਕੇ ਲੈ ਜਾਂਦੀ, ਸਾਨੂੰ ਤੇ ਡਿਊਟੀਆਂ ਚੁੱਕ ਕੇ ਲੈ ਜਾਂਦੇ, ਸਾਡੀ ਤੇ ਕੋਈ ਰੌਲਾ ਹੀ ਨਹੀਂ, ਹੜਤਾਲ ਤੇ ਹੈਗੀ ਨਹੀਂ। ਹੜਤਾਲ ਤੇ ਆਪ ਮੈਨੇਜਮੈਂਟ ਨੇ ਕਰਾਈ ਆ ਜਾਂ ਸਰਕਾਰ ਨੇ ਕਰਾਈ ਆ?
ਕਿ ਅਸੀਂ ਤਾਂ ਹੜਤਾਲ ਦਾ ਕੋਈ ਨੋਟਿਸ ਦਿੱਤਾ ਹੀ ਨਹੀਂ। ਅਸੀਂ ਤਾਂ ਆਪਦੇ ਘਰੇ ਬੈਠੇ, ਸਾਡੀ ਡਿਊਟੀ ਚੱਲੇ, ਮੈਂ ਡਿਊਟੀ ਚੱਲੇ, 7:15 ਵਜੇ ਡਿਊਟੀ ਲੱਗੀ ਸੀ, ਮੈਂ ਡਿਊਟੀ ਚੱਲਿਆ ਸੀ, ਮੈਨੂੰ ਘਰੋਂ ਤੜਕੇ ਚੱਕ ਲਿਆ। ਮੈਂ ਕਿਹਾ ਜੀ ਤੇ ਡਿਊਟੀ ਜਾਣਾ? ਕਹਿੰਦਾ ਨਹੀਂ ਨਹੀਂ, ਤੁਹਾਨੂੰ ਕਿਹਾ ਅਰੈਸਟ ਕਰ ਲਓ। ਮੈਂ ਠੀਕ ਹੈ ਜੀ।
ਜਿਸ ਤਰ੍ਹਾਂ ਆਮ ਬੰਦੇ ਗੱਡੀਆਂ ਦੇ ਵਿੱਚ ਟੋਫੀਆਂ ਸੁਰਮਾ ਵੇਚਦੇ ਨਾ ਖੜਕਾ ਖੜਕਾ ਕੇ, ਉਸ ਤਰ੍ਹਾਂ ਅਸੀਂ ਕਰੋੜਾਂ ਰੁਪਏ ਦਾ ਆਪਣਾ ਨੁਕਸਾਨ ਕਰਾ ਕੇ, ਛੁੱਟੀਆਂ ਲਵਾ ਕੇ, ਪਲੰਟੀਆਂ ਪਵਾ ਪਵਾ ਕੇ ਇਹ ਸਰਕਾਰ ਲਿਆਉਣ ਲਈ ਜ਼ੋਰ ਲਾਇਆ ਸੀ। ਪਰ ਸਾਨੂੰ ਇਨਾਮ ਜਿਹੜਾ ਮਿਲਿਆ ਕੱਲ੍ਹ, ਤੁਸੀਂ ਜਿਸ ਤਰ੍ਹਾਂ ਦੱਸ ਰਹੇ ਜੇ ਮਿਲ ਗਿਆ। ਪਹਿਲਾਂ ਤੇ ਚੁੰਨੀਆਂ ਤੇ ਪੱਗਾਂ ਲੱਥਦੀਆਂ, ਹੁਣ ਤੇ ਪੈਂਟਾਂ ਵੀ ਲੱਥ ਗਈਆਂ ਕੱਲ੍ਹ ਬੰਦੇ ਦੀਆਂ, ਹੁਣ ਤੇ ਕੀ ਰਹਿ ਗਿਆ ਥੱਲੇ ਤੁਸੀਂ ਜਾਣਦੇ, ਇੱਜ਼ਤ ਰਹਿ ਗਈ ਬੰਦੇ ਦੀ, ਉਹ ਵੀ ਲੁੱਟ ਲੈਣ, ਪਰ ਇਹ ਤੋਂ ਵੱਧ ਕੁਝ ਨਹੀਂ ਹੋ ਸਕਦਾ।
15-15 ਸਾਲ ਹੋ ਗਏ ਸਾਨੂੰ ਤੇ ਗਲਤ ਚੱਕਰ ਦੇ ਵਿੱਚ ਪਾਇਆ ਵਾ। ਅਸੀਂ ਤੇ ਇੱਕ ਪਾਸੇ ਜਾਣਾ ਨਹੀਂ ਚਾਹੁੰਦੇ, ਪਰ ਸਰਕਾਰ ਸਾਨੂੰ ਜਾਣ ਕੇ ਧੱਕ ਰਹੀ ਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਸਾਨੂੰ ਪੱਕਿਆਂ ਕਰੇ, ਅਸੀਂ ਇਸ ਪਾਸੇ ਜਾਈਏ ਨਾ।
ਸਾਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ ਜਿਹੜੀ ਸਰਕਾਰ ਅਸੀਂ ਆਪ ਬਣਾਈ ਹੈ, ਉਸ ਖਿਲਾਫ ਹੀ ਮੁਰਦਾਬਾਦ ਕਰਦੇ ਜਾ ਕੇ, ਪਰ ਮਜਬੂਰੀ ਹੈ, ਕੀ ਕਰੀਏ, ਰੋਟੀ ਤਾਂ ਖਾਣੀ ਹੈ ਜੀ।
Lok Awaz TV ਦੇਖ ਰਹੇ ਹੋ ਤੁਸੀਂ, ਮੈਂ ਆ ਵਿਕਾਸ। ਪਿਛਲੇ ਦਿਨ ਜੋ ਕੁਝ ਹੋਇਆ ਤੁਸੀਂ ਸਭ ਨੇ ਦੇਖਿਆ PRTC ਅਤੇ ਹੋਰ ਮੁਲਾਜ਼ਮਾਂ ਦੇ ਨਾਲ। ਤਾਂ ਉਹ ਮੁਲਾਜ਼ਮ ਸਾਡੇ ਨਾਲ ਨੇ, ਲਾਲਜੀਤ ਮੰਤਰੀ ਦੇ ਕੋਠੀ ਵਿੱਚ ਮੌਜੂਦ ਆ, ਤਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਹਾਂਜੀ, ਅੱਜ ਤੁਹਾਨੂੰ ਬੁਲਾਇਆ ਗਿਆ ਮੰਤਰੀ ਸਾਹਿਬ ਵੱਲੋਂ, ਕੀ ਹੈ ਪੂਰੀ ਗੱਲਬਾਤ?
ਜੋ ਕੱਲ ਸੀ ਸਾਨੂੰ ਮੰਤਰੀ ਸਾਹਿਬ ਵੱਲੋਂ ਮੀਟਿੰਗ ਦਾ ਸੱਦਾ ਦਿੱਤਾ ਗਿਆ ਸੀ, ਜੋ ਸਾਡੀ 28 ਤਰੀਕ ਤੋਂ ਲਗਾਤਾਰ ਹੜਤਾਲ ਚੱਲ ਰਹੀ ਆ ਪੰਜਾਬ ਦੇ ਵਿੱਚ, ਪ੍ਰੋਪਰ ਚੱਕਾ ਜਾਮ ਆ ਪੰਜਾਬ ਰੋਡਵੇਜ਼, PRTC ਤੇ ਪਨਬੱਸ ਦਾ। ਉਹਦੇ ਸੰਬੰਧ ਦੇ ਵਿੱਚ ਅੱਜ ਮੰਤਰੀ ਸਾਹਿਬ ਨੇ ਗੱਲਬਾਤ ਲਈ ਸਾਨੂੰ ਬੁਲਾਇਆ ਸੀ ਤੇ ਅਸੀਂ ਪੂਰੀ ਕਮੇਟੀ ਸਾਡੀ ਅਸੀਂ ਗੱਲਬਾਤ ਲਈ ਪਹੁੰਚੇ ਆ ਤੇ ਅਸੀਂ ਕਦੇ ਵੀ ਗੱਲਬਾਤ ਤੋਂ ਭੱਜੇ ਨਹੀਂ, ਨਾ ਅਸੀਂ ਅੱਜ ਭੱਜਣਾ। ਹਮੇਸ਼ਾ ਅਸੀਂ ਗੱਲਬਾਤ ਨੂੰ ਪਹਿਲ ਦਿੱਤੀ ਆ। ਜਿਵੇਂ ਕੱਲ ਮੁੱਖ ਮੰਤਰੀ ਸਾਹਿਬ ਦਾ ਬਿਆਨ ਸੀ ਵੀ ਬਹਿ ਕੇ ਸਾਡੇ ਨਾਲ ਗੱਲਬਾਤ ਕਰੋ, ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ। ਸਰਕਾਰ ਪਹਿਲ ਕਰੇ, ਕੱਲ ਸਰਕਾਰ ਨੇ ਪਹਿਲ ਕੀਤੀ ਸਾਡੇ ਨਾਲ ਗੱਲਬਾਤ ਕਰਨ ਦੀ। ਅਸੀਂ ਪਹਿਲਾਂ ਵੀ ਕਈ ਵਾਰ ਜਦੋਂ ਵੀ ਸਾਨੂੰ ਮੀਟਿੰਗ ਦਾ ਸੱਦਾ ਆਉਂਦਾ ਅਸੀਂ ਕਦੇ ਭੱਜੇ ਨਹੀਂ ਤੇ ਅੱਜ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ, ਅਸੀਂ ਪਹੁੰਚੇ ਹਾਂ। ਅੱਗੇ ਜਿਵੇਂ ਗੱਲਬਾਤ ਹੁੰਦੀ ਆ ਉਸ
ਮੁੱਖ ਜੇ ਆਪਾਂ ਗੱਲ ਕਰੀਏ, ਮੰਗਾਂ ਕੀ ਨੇ ਤੁਹਾਡੀਆਂ, ਵੀ ਸਰਕਾਰ ਮੰਨ ਕਿਉਂ ਨਹੀਂ ਰਹੀ, ਮੁੱਖ ਮੰਗਾਂ ਕੀ ਨੇ ਆਪਣੀਆਂ?
ਮੰਗਾਂ ਇਹੀ ਸੀ ਜੀ, ਜੋ ਕਿਲੋਮੀਟਰ ਸਕੀਮ ਦਾ ਟੈਂਡਰ ਸਰਕਾਰ ਲੈ ਕੇ ਆਈ ਆ, ਉਹਨੂੰ ਰੱਦ ਕਰਾਉਣ ਦੇ ਸੰਬੰਧ ਦੇ ਵਿੱਚ ਸਾਡੀ 28 ਤਰੀਕ ਦੀ 12 ਤੋਂ 2 ਵਜੇ ਤੱਕ ਗੇਟ ਰੈਲੀਆਂ ਸੀ, ਪਰ ਸਾਨੂੰ ਸਵੇਰੇ 4 ਵਜੇ ਹੀ ਘਰਾਂ ਤੋਂ ਅਰੈਸਟ ਕਰ ਲਿਆ ਗਿਆ, ਸਾਡੀ ਪੂਰੀ ਟੀਮ ਨੂੰ, ਸਾਡੇ ਵਰਕਰਾਂ ਨੂੰ। ਉਹ ਤੋਂ ਬਾਅਦ ਪੰਜਾਬ ਦੇ ਵਿੱਚ ਐਸਾ ਰੋਹ ਵਿਰੋਧ ਖੜਾ ਹੋ ਗਿਆ ਜਿਹਦੇ ਕਰਕੇ ਪੂਰੇ ਪੰਜਾਬ ਦਾ ਚੱਕਾ ਜਾਮ ਹੋ ਗਿਆ। ਸੋ ਉਸ ਤੋਂ ਬਾਅਦ ਆਪਣੇ ਸਾਰਿਆਂ ਨੇ ਦੇਖੀ ਆ ਕੀ ਕੁਛ ਹੋਇਆ, ਕਿਵੇਂ ਲਾਠੀ ਚਾਰਜ ਹੋਇਆ, ਕਿਵੇਂ ਵਰਕਰਾਂ ਦੇ ਪਰਚੇ ਹੋਏ ਨੇ, ਕਿਵੇਂ ਸਸਪੈਂਸ਼ਨ ਦੇ ਆਰਡਰ ਆਏ ਨੇ। ਸੋ ਉਹ ਸਾਰਾ ਕੁਝ ਦੇਖਦੇ ਹੋਏ ਅੱਜ ਸਰਕਾਰ ਨੇ ਗੱਲਬਾਤ ਲਈ ਸਾਨੂੰ ਬੁਲਾਇਆ ਤੇ ਅਸੀਂ ਪਹੁੰਚੇ ਹਾਂ ਜੀ।
ਕੱਲ ਕਈ ਕਹਿੰਦੇ ਵੀ ਕੱਲ ਖਬਰਾਂ ਵੀ ਉੱਡੀਆਂ ਵੀ ਤੁਹਾਡੇ ਕਈ ਮੁਲਾਜ਼ਮ ਸਸਪੈਂਡ ਕਰ ਦਿੱਤੇ ਆ ਸਰਕਾਰ ਨੇ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜਿੰਨੀਆਂ ਕਮੇਟੀਆਂ ਸਾਰੀ ਸਸਪੈਂਡ ਹੀ ਖੜੀ ਆ ਜੀ।
ਠੀਕ ਹੈ ਜੀ।
ਹਾਂ, ਤੇ ਉਹ ਦੇਖੋ ਸਾਨੂੰ ਉਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਸਾਡੀਆਂ ਅਲਮਾਰੀਆਂ ਭਰੀਆਂ ਪਈਆਂ ਨੇ ਐਸੇ ਲੈਟਰਾਂ ਨਾਲ, ਸਾਨੂੰ ਕੋਈ ਇਸ ਚੀਜ਼ ਦਾ ਫਰਕ ਨਹੀਂ। ਅਸੀਂ ਪੰਜਾਬ ਲਈ ਹਮੇਸ਼ਾ ਲੜਦੇ ਹਾਂ, ਪੰਜਾਬ ਦੇ ਲੋਕਾਂ ਲਈ ਲੜਦੇ ਹਾਂ, ਪੰਜਾਬ ਦੇ ਮਹਿਕਮੇ ਬਚਾਉਣ ਲਈ ਲੜਦੇ ਹਾਂ ਤੇ ਅਸੀਂ ਉਸੇ ਤਰੀਕੇ ਨਾਲ ਲੜਾਈ ਆਪਦੀ ਜਾਰੀ ਰੱਖਾਂਗੇ। ਹੜਤਾਲ ਸਾਡੀ ਅੱਜ ਵੀ ਜਾਰੀ ਆ, ਪੂਰੇ ਪੰਜਾਬ ਦਾ ਚੱਕਾ ਜਾਮ ਆ, ਉਹਦੇ ਵਿੱਚ ਅਸੀਂ ਚੱਕੇ ਜਾਮ ਦੇ ਵਿੱਚ ਅਸੀਂ ਮੀਟਿੰਗ ਕਰਨ ਆਏ ਆ। ਕੱਲ੍ਹ ਸਾਨੂੰ ਇਹ ਗੱਲਬਾਤ ਸੀ ਵੀ ਹੜਤਾਲ ਖੋਲ੍ਹੋ, ਆਪਾਂ ਗੱਲਬਾਤ ਕਰਦੇ ਹਾਂ, ਪਰ ਸਾਡੇ ਵੱਲੋਂ ਮੰਗੇ ਸੀ ਵੀ ਤੁਸੀਂ ਗੱਲਬਾਤ ਕਰੋ ਜੀ, ਉਹ ਤੋਂ ਬਾਅਦ ਆਪਾਂ ਜਿਵੇਂ ਵੀ ਅਗਲਾ ਕਾਰਵਾਈ ਹੋਊਗੀ, ਐਕਸ਼ਨ ਹੋਊਗਾ, ਅਸੀਂ ਆਪਦੀ ਪੂਰੀ ਕਮੇਟੀ ਵਿਚਾਰ ਕੇ ਅਗਲਾ ਫੈਸਲਾ ਕਰਾਂਗੇ।
ਜਦੋਂ ਸਰਕਾਰ ਆਈ ਨਹੀਂ ਸੀ ਤੁਸੀਂ ਵੀ ਬਹੁਤ ਲੱਡੂ ਵੰਡੇ, ਜਦੋਂ ਸਰਕਾਰ ਇਹ ਆਈ ਹੈ ਭੰਗੜੇ ਵੀ ਪਾਏ ਤੁਹਾਡੇ PRTC ਮੁਲਾਜ਼ਮਾਂ ਨੇ, ਪਰ ਹੁਣ ਇਹ ਕੀ ਦੇਖ ਲਿਓ ਵੀ ਜੋ ਤੁਹਾਡੇ ਨਾਲ ਸੰਗਰੂਰ ਕੱਲ੍ਹ ਪਰਸੋਂ ਹੋਇਆ ਉਸ ਨੂੰ ਤੁਸੀਂ ਕਹਿੰਦੇ?
ਦੇਖੋ ਜੀ, ਸਰਕਾਰ ਕੋਈ ਵੀ ਆ ਜੇ, ਸਾਡਾ ਹਮੇਸ਼ਾ ਝੰਡੇ 'ਚ ਜਿਹੜਾ ਡੰਡਾ ਉਹ ਪਿਆ ਰਹਿੰਦਾ। ਸਾਰੇ ਪੰਜਾਬ ਨੂੰ ਪਤਾ ਵੀ ਸੰਘਰਸ਼ ਆ, ਜਿਵੇਂ ਕਿਸਾਨ ਜਥੇਬੰਦੀ ਵਾਲੇ ਆਗੂ ਕਹਿੰਦੇ ਹੁੰਦੇ ਆ ਵੀ ਸਰਕਾਰ ਕੋਈ ਵੀ ਆ ਜੇ ਸਾਨੂੰ ਰੋਡਾਂ 'ਤੇ ਰਹਿਣਾ ਪੈਂਦਾ, ਉਹ ਇਹੀ ਹਾਲ ਹੋਣਾ ਜੀ। ਸਰਕਾਰ ਕੋਈ ਵੀ ਆ ਜੇ, ਸਾਡਾ ਜੋ ਪ੍ਰੋਟੈਸਟ ਆ, ਜੋ ਗੱਲਬਾਤ ਆ, ਇਵੇਂ ਜਿਵੇਂ ਚੱਲਦੀ ਰਹਿੰਦੀ।
ਅੱਜ ਤੁਹਾਡੀ ਮੀਟਿੰਗ, ਅੱਜ ਤੁਹਾਡੇ ਮਨ ਦੇ ਵਿੱਚ ਕੀ ਸ਼ੰਕਾ ਹੈ ਜਾਂ ਕੀ ਗੱਲਬਾਤ ਹੈ ਵੀ ਹੁਣ ਅਗਲਾ ਐਕਸ਼ਨ ਜਾਂ ਅਗਲੀ ਕਾਰਵਾਈ ਕੀ ਹੋ ਸਕਦੀ ਹੈ?
ਸ਼ੰਕਾ ਕੋਈ ਨਹੀਂ ਜੀ, ਦੇਖੋ ਸਾਡੀ ਤਕਰੀਬਨ ਅੱਧੀ ਕਮੇਟੀ ਅਰੈਸਟ ਆ, ਬਾਹਲਾ ਕਰਨਗੇ ਸਾਨੂੰ ਕਰ ਲੈਣਗੇ ਜੀ, ਇਹ ਤੋਂ ਉੱਪਰ ਤਾਂ ਹੋਰ ਕੁਝ ਨਹੀਂ।
ਡਰ ਨਹੀਂ ਲੱਗਦਾ?
ਮੈਂ ਕਿਹਾ ਜੀ ਪਰਚੇ ਪਹਿਲਾਂ ਪੈ ਚੁੱਕੇ ਨੇ, ਸਸਪੈਂਸ਼ਨ ਹੋ ਚੁੱਕੀ ਹੈ, ਇਹ ਤੋਂ ਉੱਪਰ ਕੀ ਡਰ? ਇਹ ਤੋਂ ਤਾਂ ਮੌਤ ਹੈ ਜੀ, ਗੋਲੀ ਹੈ, ਇਹ ਤੋਂ ਉੱਪਰ ਤਾਂ ਹੋਰ ਕੁਝ ਨਹੀਂ ਹੈਗਾ। ਸਾਡੇ ਵੱਲੋਂ ਤਾਂ ਇਹੀ ਹੈ ਵੀ ਅਸੀਂ ਬਹਿ ਕੇ ਸੁਖਾਵੇਂ ਢੰਗ ਨਾਲ ਗੱਲਬਾਤ ਕਰੀਏ, ਗੱਲਬਾਤ ਨੂੰ ਨੇਪਰੇ ਚਾੜੀਏ। ਕੱਲ੍ਹ ਮੁੱਖ ਮੰਤਰੀ ਪੰਜਾਬ ਜੀ ਕਹਿੰਦੇ ਸੀ ਵੀ ਬਹਿ ਕੇ ਗੱਲਬਾਤ ਕਰੋ, ਅਸੀਂ ਉਹਦੇ ਲਈ ਤਿਆਰ ਹਾਂ ਵੀ ਠੀਕ ਹੈ ਜੀ, ਸਾਡੇ ਨਾਲ ਬਹਿ ਕੇ ਗੱਲਬਾਤ ਕਰੋ।
ਪਰ ਸਰਕਾਰ ਆਉਣ ਤੋਂ ਪਹਿਲਾਂ ਕਹਿੰਦੀ ਵੀ ਨਾ ਪੱਗਾਂ ਲਹਿਣਗੀਆਂ ਨਾ ਚੁੰਨੀਆਂ ਰੁਲਣਗੀਆਂ, ਤੁਹਾਡੀਆਂ ਤਾਂ ਪੈਂਟਾਂ ਤੱਕ ਲਾਹ ਦਿੱਤੀਆਂ ਗਈਆਂ ਮੁਲਾਜ਼ਮਾਂ ਦੀਆਂ, ਇਹਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਤਾਂ ਬੜਾ ਕੁਝ ਕਿਹਾ ਸੀ ਔਰ ਇਸ ਸਰਕਾਰ ਲਿਆਉਣ ਲਈ ਜਿੱਥੇ ਸਾਰੇ ਮੁਲਾਜ਼ਮ ਵਰਗ ਨੇ ਪੂਰਾ ਜ਼ੋਰ ਲਾਇਆ, ਤਨੋਂ ਮਨੋਂ ਧਨੋਂ ਲਾਇਆ ਸੀ, ਪਰ ਰੋਡਵੇਜ਼ ਪਨ ਬੱਸ PRTC ਦੇ ਨੇ ਇੰਨਾ ਕੁ ਲਾਇਆ ਸੀ 1.5 ਸਾਲ ਪੂਰਾ। ਜਿਸ ਤਰ੍ਹਾਂ ਆਮ ਬੰਦੇ ਗੱਡੀਆਂ ਦੇ ਵਿੱਚ ਟੋਫੀਆਂ ਸੁਰਮਾ ਵੇਚਦੇ ਨਾ ਖੜਕਾ ਖੜਕਾ ਕੇ, ਉਸ ਤਰ੍ਹਾਂ ਅਸੀਂ ਕਰੋੜਾਂ ਰੁਪਈਏ ਦਾ ਆਪਣਾ ਨੁਕਸਾਨ ਕਰਾ ਕੇ, ਛੁੱਟੀਆਂ ਲਵਾ ਕੇ, ਪਲੰਟੀਆਂ ਪਵਾ ਪਵਾ ਕੇ ਇਹ ਸਰਕਾਰ ਲਿਆਉਣ ਲਈ ਜ਼ੋਰ ਲਾਇਆ ਸੀ। ਪਰ ਸਾਨੂੰ ਇਨਾਮ ਜਿਹੜਾ ਮਿਲਿਆ ਕੱਲ੍ਹ, ਤੁਸੀਂ ਜਿਸ ਤਰ੍ਹਾਂ ਦੱਸ ਰਹੇ ਜੇ ਮਿਲ ਗਿਆ। ਪਹਿਲਾਂ ਤਾਂ ਚੁੰਨੀਆਂ ਤੇ ਪੱਗਾਂ ਲੱਥਦੀਆਂ, ਹੁਣ ਤੇ ਪੈਂਟਾਂ ਵੀ ਲੱਥ ਗਈਆਂ ਕੱਲ੍ਹ ਬੰਦਿਆਂ ਦੀਆਂ। ਹੁਣ ਤੇ ਕੀ ਰਹਿ ਗਿਆ ਥੱਲੇ ਤੁਸੀਂ ਜਾਣਦੇ, ਇੱਜ਼ਤ ਰਹਿ ਗਈ ਬੰਦੇ ਦੀ, ਉਹ ਵੀ ਲੁੱਟ ਲੈਣ, ਇਹ ਤੋਂ ਵੱਧ ਕੁਛ ਨਹੀਂ ਹੋ ਸਕਦਾ।
ਤੁਸੀਂ ਸਰਕਾਰ ਬਣੀ ਹੈ ਜਦੋਂ ਤੁਸੀਂ ਲੱਡੂ ਵੰਡੇ ਆ, ਵੀ ਸੁਣਨ ਚ ਆਇਆ ਵੀ ਮੁਲਾਜ਼ਮਾਂ ਨੇ ਲੱਡੂ ਤੱਕ ਵੰਡ ਦਿੱਤੇ ਸੀ, ਪਰ ਹੁਣ ਕਿਵੇਂ ਦੇਖਦੇ ਹੋ ਵੀ ਤੁਹਾਡੇ ਡਾਂਗਾਂ ਪਈਆਂ ਨੇ ਸੰਗਰੂਰ ਦੇ ਵਿੱਚ?
ਦੇਖੋ ਜੀ, ਮੈਂ ਤਾਂ ਇੱਕ ਗੱਲ ਜਾਣਦਾ ਵੀ ਸਾਨੂੰ ਸ਼ਰਮਿੰਦਾ ਹੋਣਾ ਪੈ ਰਿਹਾ ਹੁਣ। ਲੋਕ ਇਹ ਕਹਿੰਦੇ ਜੀ ਤੁਸੀਂ ਬਹੁਤ ਲੱਡੂ ਵੰਡੇ, ਬਹੁਤ ਡੀਜੇ ਚਲਾਏ, ਬਹੁਤ ਮਸ਼ਹੂਰੀ ਕੀਤੀਆਂ ਤੇ ਹੁਣ ਤੁਹਾਡੇ ਡਾਂਗਾਂ ਪੈਣੀਆਂ, ਹੁਣ ਕੀ ਕਰ ਰਹੇ? ਮੈਂ ਕਿਹਾ ਜੀ ਹੁਣ ਬਦਲਾ ਲੈ ਰਹੇ। ਉਹ ਬਦਲ ਲਿਆਉਣ ਵਾਸਤੇ ਉਹਨਾਂ ਨੇ ਸਾਨੂੰ ਉਕਸਾਇਆ ਸੀ ਵੀ ਅਸੀਂ ਬਦਲ ਲਿਆਵਾਂਗੇ ਪੰਜਾਬ 'ਚ, ਤੇ ਹੁਣ ਉਹ ਬਦਲ ਦੀ ਬਜਾਏ ਬਦਲਾ ਲੈਣ ਲੱਗ ਪਏ, ਸੀਟਾਂ ਜ਼ਿਆਦਾ ਆ ਗਈਆਂ, ਇਸ ਕਰਕੇ ਬਦਲਾ ਲੈਣਾ ਸ਼ੁਰੂ ਕਰਤਾ ਜੀ।
ਅਸੀਂ ਤਾਂ ਇਸੇ ਕਰਕੇ ਕਹਿੰਦੇ ਹਾਂ। ਦੂਜੀ ਗੱਲ ਤੁਹਾਨੂੰ ਇੱਕ ਕਲੀਅਰ ਕਰ ਦਈਏ ਸਾਰੇ ਪੰਜਾਬ ਨੂੰ, ਇਹ ਹੜਤਾਲ ਮੁਲਾਜ਼ਮਾਂ ਨੇ ਨਹੀਂ ਕੀਤੀ ਹੈ ਜੀ। ਕਲੀਅਰ ਹੋਵੇ, ਕਿਉਂਕਿ ਲੋਕਾਂ ਨੂੰ ਪਤਾ ਨਹੀਂ। ਸਾਡੀ ਤਾਂ ਇਕੱਲੀ ਗੇਟ ਰੈਲੀ ਸੀ 11 ਤੋਂ 1 ਵਜੇ ਤੱਕ ਤੇ 2 ਵਜੇ ਟੈਂਡਰ ਹੋਣਾ ਸੀ। ਜੇ ਟੈਂਡਰ ਖੁੱਲ੍ਹਦਾ 2 ਘੰਟੇ ਬੰਦ ਹੋਣਾ ਸੀਗਾ। ਪਰ ਜਿਹੜਾ ਪਤਾ ਨਹੀਂ ਸਰਕਾਰ ਨੂੰ ਕਿਸੇ ਨੇ ਮਿਸਗਾਈਡ ਕੀਤਾ, ਕੀ ਕੀਤਾ ਗਿਆ ਵੀ ਜਿਹੜੇ ਲੀਡਰ ਚੱਕੇ ਹੈ, ਲੀਡਰ ਚੱਕ ਕੇ ਪੰਜਾਬ ਸਰਕਾਰ ਨੇ ਖੁਦ ਹੜਤਾਲ ਕਰਾਈ ਹੈ ਤੇ ਸਰਕਾਰ ਦੀ ਬਦਨਾਮੀ ਕਰਾਈ, ਲਾਏ ਜਿਹੜੇ ਮੁਲਾਜ਼ਮਾਂ 'ਚ ਪਰਚੇ ਕਰਾਏ ਹੈ, ਉਹਦੀ ਜ਼ਿੰਮੇਵਾਰ ਸਰਕਾਰ ਹੈ, ਅਸੀਂ ਨਹੀਂ ਕੋਈ ਵੀ, ਕਿਉਂਕਿ ਅਸੀਂ ਤਾਂ ਹੜਤਾਲ ਦਾ ਕੋਈ ਨੋਟਿਸ ਦਿੱਤਾ ਹੀ ਨਹੀਂ। ਅਸੀਂ ਤਾਂ ਆਪਦੇ ਘਰੇ ਬੈਠੇ, ਸਾਡੀ ਡਿਊਟੀ ਚੱਲੇ, ਮੈਂ ਡਿਊਟੀ ਚੱਲੇ, 7:15 ਵਜੇ ਡਿਊਟੀ ਲੱਗੀ ਸੀ, ਮੈਂ ਡਿਊਟੀ ਚੱਲਿਆ ਸੀ, ਮੈਨੂੰ ਘਰੋਂ ਤੜਕੇ ਚੱਕ ਲਿਆ। ਮੈਂ ਕਿਹਾ ਜੀ ਡਿਊਟੀ ਜਾਣਾ, ਕਹਿੰਦਾ ਨਹੀਂ ਨਹੀਂ, ਤੁਹਾਨੂੰ ਕਿਹਾ ਅਰੈਸਟ ਕਰ ਲਓ। ਮੈਂ ਠੀਕ ਹੈ ਜੀ, ਚਲੋ। ਤੇ ਇਸ ਤਰ੍ਹਾਂ ਕਰਕੇ ਜਿੰਨੇ ਵੀ ਸਾਥੀ ਚੱਕੇ ਗਏ, ਉਹਦੀ ਜ਼ਿੰਮੇਵਾਰ ਸਰਕਾਰ ਹੈ ਤੇ ਮੈਨੇਜਮੈਂਟ ਹੈ, ਅਸੀਂ ਨਹੀਂ। ਕੋਈ ਹੜਤਾਲ ਨਹੀਂ ਅਸੀਂ ਕੀਤੀ ਹੋਈ ਬਿਲਕੁਲ।
ਅੱਜ ਤੁਸੀਂ ਕੋਠੀ ਆਏ ਹੋ, ਵੀ ਲੱਗਦਾ ਵੀ ਅੱਜ ਹੱਲ ਹੋ ਜਾਊਗਾ ਤੁਹਾਡਾ ਸਾਰਿਆਂ ਦਾ?
ਵੇਖੋ ਜੀ, ਹੱਲ ਲਈ ਆਈਦਾ, ਜਦੋਂ ਵੀ ਕੋਈ ਟੇਬਲ ਤੇ ਬਵਾਂਗੇ, ਇਹ ਗੱਲਬਾਤ ਹੋਊਗੀ, ਉਹ ਚੋਂ ਕੀ ਨਿਕਲਦਾ ਇਹ ਤੇ ਬਾਅਦ ਚ ਗੱਲ ਆ ਨਾ, ਇਹ ਤੇ ਬਾਅਦ ਦੀਆਂ ਹੁਣ ਆਉਂਦੀਆਂ, ਅੱਗੇ ਗੱਲਬਾਤ ਕਰਾਂਗੇ। ਆਸ ਲੈ ਕੇ ਆਈਦਾ, ਹਰ ਵਾਰੀ ਆਸ ਲੈ ਕੇ ਆਉਂਦੇ ਆਈਦਾ ਨੇ, ਅੱਜ ਤੋਂ ਨਹੀਂ ਪਹਿਲਾਂ ਤੋਂ ਚਾਹੁੰਦੇ ਹਾਂ ਵੀ ਮਸਲਾ ਹੱਲ ਹੋ ਜਾਵੇ, ਰੋਜ਼ ਦਿਹਾੜੀ ਲਫੜਾ ਮੁੱਕ ਜਾਵੇ। ਬਾਕੀ ਜਿਸ ਤਰ੍ਹਾਂ ਸਾਡੇ ਕਮਲ ਕੁਮਾਰ ਜੀ ਨੇ ਦੱਸਿਆ, ਸਤਪਾਲ ਸਾਹਿਬ ਨੇ, ਵੀ ਅਸੀਂ ਡਿਊਟੀਆਂ ਤੇ, ਮੈਂ ਖੁਦ ਬੱਸ ਅੰਮ੍ਰਿਤਸਰ ਬੰਦ ਕੀਤੀ ਆ 27 ਤਰੀਕ ਨੂੰ ਤੇ 28 ਤਰੀਕ ਨੂੰ ਆਣ ਕੇ ਪੁਲਿਸ 4 ਵਜੇ ਚੁੱਕ ਕੇ ਲੈ ਜਾਂਦੀ, ਸਾਨੂੰ ਡਿਊਟੀਆਂ ਨੂੰ ਚੁੱਕ ਕੇ ਲੈ ਜਾਂਦੇ, ਸਾਡੀ ਤੇ ਕੋਈ ਰੌਲਾ ਹੀ ਨਹੀਂ, ਹੜਤਾਲ ਤੇ ਹੈਗੀ ਨਹੀਂ। ਹੜਤਾਲ ਤੇ ਆਪ ਮੈਨੇਜਮੈਂਟ ਨੇ ਕਰਾਈ ਆ ਜਾਂ ਸਰਕਾਰ ਨੇ ਕਰਾਈ ਆ, ਇਹ ਤੇ ਇਹਨਾਂ ਨੂੰ ਪਤਾ ਹੋਊ। ਅਸੀਂ ਤੇ ਹੜਤਾਲ ਤੇ ਹੈਗੀ ਨਹੀਂ, ਅਸੀਂ ਤੇ ਗੱਡੀਆਂ ਤੇ ਹਾਂ ਤੇ ਸਾਨੂੰ ਘਰਾਂ ਤੋਂ ਚੁੱਕ ਲਿਆ। ਬੱਸਾਂ ਸਾਡੀਆਂ ਅੰਮ੍ਰਿਤਸਰ ਬੰਦ ਸੀ, ਜਲੰਧਰ ਮੇਰਾ ਡਿਪੂ ਆ, ਅਸੀਂ ਤੇ ਲੈ ਕੇ ਨਹੀਂ ਗਏ। ਇਸ 'ਚ ਸਾਡਾ ਰੋਲ ਕੀ ਆ? ਆਪ ਸਰਕਾਰ ਨੇ ਬੰਦ ਕਰਾਈਆਂ। ਬਾਕੀ ਅਸੀਂ ਆਸ ਲੈ ਕੇ ਆਏ ਹਾਂ ਵੀ ਮੰਤਰੀ ਸਾਹਿਬ ਨੇ ਸੱਦਿਆ ਤੇ ਅੱਜ ਸਾਡਾ ਹੀ ਮੰਗਾਂ ਪੂਰੀਆਂ ਹੋਣਗੀਆਂ, ਮੰਗਾਂ ਮੰਨੀਆਂ ਜਾਣਗੀਆਂ ਜਿਹੜੇ ਤੇ ਅਸੀਂ ਲੜ ਰਹੇ ਹਾਂ। ਆਸ ਲੈ ਕੇ ਆਏ ਜੀ, ਪੂਰੀ ਆਸ।
ਆ ਕਿਲੋਮੀਟਰ ਸਕੀਮ ਹੈ ਜੀ, ਇਹਦੇ ਬਾਰੇ ਜ਼ਰੂਰ ਸਾਨੂੰ ਸਮਝਾ ਦਿਓ ਵੀ ਕੀ ਕਾਰਨ ਹੈ ਵੀ ਸਰਕਾਰ ਕਿਉਂ ਨਹੀਂ ਤੁਹਾਡੀਆਂ ਮੰਗਾਂ ਮੰਨ ਰਹੀ ਜਾਂ ਕੀ ਹੈ ਇਹਦੇ ਪਿੱਛੇ ਕਾਰਨ?
ਕਿਲੋਮੀਟਰ ਇੱਕ ਪ੍ਰਾਈਵੇਟ ਗੱਡੀ ਆ, ਉਹਦਾ ਡਰਾਈਵਰ ਵੀ ਜਿਹੜਾ ਪ੍ਰਾਈਵੇਟ ਹੋਣਾ ਵਾ, ਬਾਕੀ ਸਾਰਾ ਹੀ ਰੋਡਵੇਜ ਦੇ, ਮਤਲਬ conductor ਵੀ ਰੋਡਵੇਜ ਦਾ, ਮਤਲਬ ਇੰਸਪੈਕਟਰ ਵੀ ਰੋਡਵੇਜ ਦੇ, ਉਹਦੇ ਵਿੱਚ ਸਭ ਕੁਝ ਜਿਹੜਾ ਅਸੀਂ ਪ੍ਰਾਈਵੇਟ ਮਾਲਕ ਨੂੰ ਕਮਾ ਕੇ ਦੇਣਾ ਵਾ।
ਠੀਕ ਹੈ ਜੀ।
ਅਸੀਂ ਕਹਿੰਦੇ ਆ ਕਿ ਰੋਡਵੇਜ ਦੀ ਗੱਡੀ ਪਾਈ ਜਾਏ। ਇੱਕ ਦੇ ਆਧਾਰ ਕਾਰਡ ਫ੍ਰੀ ਕੀਤੇ ਆ, ਉਹ ਕਿਲੋਮੀਟਰ 'ਚ ਸਿਰ ਟਿਕਟ ਲੱਗਣੀ ਉਹਦੀ, ਤੇ ਇੱਕ ਜਿੰਨੀਆਂ 28 ਕੈਟਾਗਰੀਆਂ ਸਾਡੀਆਂ, ਚਾਹੇ ਉਹਦੇ ਵਿੱਚ ਪੁਲਿਸ ਆਉਂਦੀ ਆ, ਚਾਹੇ ਤੁਹਾਡੇ ਪ੍ਰੈਸ ਵਾਲੇ ਵੀ ਆਉਂਦੇ ਆ, ਉਹ ਸਾਰੇ 'ਚ ਟਿਕਟ ਦੇ ਲੱਗਣੀ ਆ। ਅਸੀਂ ਕਹਿੰਦੇ ਕਿ ਰੋਡਵੇਜ ਦੇ ਜੇ ਤੁਸੀਂ ਫ੍ਰੀ ਕੀਤਾ ਵਾ ਤੇ ਇਹਦੇ ਵਿੱਚ ਗੱਡੀਆਂ ਪਾਓ, 10,000 ਆ, ਪਬਲਿਕ ਦੇ ਹਿਸਾਬ ਨਾਲ ਗੱਡੀ ਚਾਹੀਦੀ ਆ। ਨਾਲੇ ਅਸੀਂ ਤੇ ਇਸ ਕੰਮ ਨੂੰ ਜਾਂਦੇ ਨਹੀਂ, ਅਸੀਂ ਤੇ ਮੁੱਖ ਮੰਤਰੀ ਸਾਹਿਬ ਨਾਲ 2 ਮੀਟਿੰਗਾਂ ਵੀ ਕੀਤੀਆਂ ਵਾ। ਉਹਨਾਂ ਨੇ 1 ਮਹੀਨਾ ਸਾਡੇ ਕੋਲ ਲਿਆ ਸੀ ਕਿ ਤੁਹਾਨੂੰ ਪੱਕੇ ਕਰਾਂਗੇ। 15-15 ਸਾਲ ਹੋ ਗਏ ਸਾਨੂੰ, ਸਾਨੂੰ ਤੇ ਗਲਤ ਚੱਕਰ ਦੇ ਵਿੱਚ ਪਾਇਆ ਵਾ। ਅਸੀਂ ਤੇ ਇਸ ਪਾਸੇ ਜਾਣਾ ਨਹੀਂ ਚਾਹੁੰਦੇ, ਪਰ ਸਰਕਾਰ ਸਾਨੂੰ ਜਾਣ ਕੇ ਧੱਕ ਰਹੀ ਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਸਾਨੂੰ ਪੱਕਿਆਂ ਕਰੇ, ਅਸੀਂ ਇਸ ਪਾਸੇ ਜਾਈਏ ਨਾ। ਤੇ ਸਾਨੂੰ 15 ਸਾਲ ਹੋ ਗਏ ਆ, 15 ਸਾਲਾਂ ਦੇ ਵਿੱਚ ਵਿੱਚ ਅਸੀਂ ਇਹੋ ਹੀ ਸਰਕਾਰ ਕੋਲ ਮੰਗ ਕੀਤੀ ਆ ਕਿ 2 ਸਰਕਾਰਾਂ ਪਹਿਲਾਂ ਆਈਆਂ, ਅਸੀਂ ਇਹ 2 ਮਹੀਨੇ ਰਹਿੰਦੇ ਸੀ ਜਦੋਂ ਬੱਸਾਂ 'ਚ ਪ੍ਰਚਾਰ ਚਾਲੂ ਕਰਤਾ ਸੀ ਕਿ ਇਹ ਸਰਕਾਰ ਚਾਹੀਦੀ ਸਾਨੂੰ, ਕਿਉਂਕਿ ਅਸੀਂ ਬਦਲਾਅ ਚਾਹੁੰਦੇ ਹਾਂ। ਪਰ ਅਜੇ ਤੱਕ ਸਾਨੂੰ ਬਦਲਾਅ ਸਾਡੇ ਵਾਸਤੇ ਨਹੀਂ ਹੈ, ਕਿਉਂਕਿ ਤੁਹਾਨੂੰ ਪਤਾ ਕੱਲ੍ਹ ਜਿਹੜਾ ਸਾਡੇ ਨਾਲ ਹੋਇਆ ਵਾ, ਅਸੀਂ ਇਹ ਮਤਲਬ ਗੇਟ ਰੈਲੀ ਕਰਨੀ ਸੀ ਇੱਕ ਛੋਟੀ ਜੀ, ਮਤਲਬ ਕਿ ਟੈਂਡਰ ਨਿਕਲਣਾ ਸੀ। ਇਹਨਾਂ ਨੇ ਸਾਰਿਆਂ ਨੇ ਘਰੋਂ ਤੋਂ ਪੁਲਿਸ ਨੇ ਚੱਕ ਲਿਆ। ਸੋ ਇਹ ਨਹੀਂ ਪਤਾ ਕਿ ਸਰਕਾਰ ਦੀ ਬਦਨਾਮੀ ਕਰਾਉਂਦੇ ਆ ਕਿ ਜਾਂ ਸਰਕਾਰ ਨੇ ਕਿਹਾ ਵਾ, ਇਹ ਸਾਨੂੰ ਕੋਈ ਪਤਾ ਨਹੀਂ ਆ। ਸਾਨੂੰ ਜਦੋਂ ਘਰਾਂ ਤੋਂ ਚੱਕ ਲਏ, ਡੀਪੂ ਜਿਹੜੇ ਆਪਣੇ ਆਪ ਹੀ ਬੰਦ ਹੋ ਗਏ ਸਾਰੇ, ਕਿਉਂਕਿ 18 ਡੀਪੂ ਜਿਹੜੇ ਆ ਪਨਬੱਸ ਦੇ ਔਰ 9 ਡੀਪੂ ਜਿਹੜੇ PRTC ਦੇ, ਉਹ ਬੰਦ ਹੋ ਗਏ। ਉਹ ਇਹ ਕਰਕੇ ਤੁਹਾਨੂੰ ਫਿਰ ਪਤਾ ਵਾ ਕਿ ਵਿੱਚ ਪ੍ਰੈਸ ਵਾਲਿਆਂ ਦੇ ਵੀ ਕਈ ਥੱਪੜ ਵੱਜੇ ਆ। ਇਹ ਕਰਕੇ ਇਹ ਗੱਲਾਂ ਸੋਚਣੀਆਂ ਚਾਹੀਦੀਆਂ ਵਾ, ਜਦੋਂ ਭੜਕਾਟ ਚਾਲੂ ਹੋ ਗਈ ਉਦੋਂ ਵਿੱਚ ਕੁਝ ਵੀ ਹੋ ਸਕਦਾ। ਇਹ ਕਰਕੇ ਸਾਡੇ ਬੰਦਿਆਂ ਦਾ ਸਸਪੈਂਡ ਵੀ ਕੀਤੇ ਆ, ਕਿਉਂਕਿ ਬਿਨਾਂ ਕਸੂਰ ਤੋਂ ਕੀਤੇ ਆ। ਹਾਂ ਨਾ, ਇਹ ਕਿਹਾ ਥੋੜ੍ਹਾ ਕਿਹਾ ਸੀ ਸਾਨੂੰ ਚੱਕ ਲਓ ਘਰਾਂ ਤੋਂ। ਉਹਦੇ ਬਾਅਦ ਦੇ ਵਿੱਚ ਫਿਰ ਇਹਨਾਂ ਨੇ ਜਦੋਂ ਇਹ ਕੰਮ ਹੋ ਗਿਆ, ਫਿਰ ਡੀਪੂ ਬੰਦ ਹੋਣੇ ਚਾਲੂ ਹੋ ਗਏ, ਫਿਰ ਸੰਘਰਸ਼ ਚਾਲੂ ਹੋ ਗਿਆ।
ਤਾਂ ਸਰਕਾਰ ਨੂੰ ਡਰ ਕਿਉਂ ਆਇਆ ਵੀ ਤੁਹਾਡੇ ਆਗੂ ਨੂੰ ਚੱਕ ਕਿਉਂ ਲਿਆ ਤੜਕੇ 4 ਵਜੇ? ਡਰ ਕੀ ਸੀ ਉਹਨਾਂ ਨੂੰ? ਇੱਦਾਂ ਬੈਠ ਕੇ ਮੀਟਿੰਗ ਕਰ ਸਕਦੇ ਸੀ, ਗੱਲ ਕਰ ਸਕਦੇ ਸੀ।
ਦੇਖੋ ਜੀ, ਕਿਸੇ CID ਨੇ ਮਿਸਗਾਈਡ ਕੀਤਾ ਜੀ।
ਜੀ।
CID ਨੇ ਮਿਸਗਾਈਡ ਇਹ ਕਰਦਾ, ਮਾਨਯੋਗ ਮੁੱਖ ਮੰਤਰੀ ਜੀ ਨੇ ਮੀਟਿੰਗ ਰੱਖੀ ਸੀ ਚੰਡੀਗੜ੍ਹ ਕਿ ਅਸੀਂ ਕੋਈ ਫੈਸਲੇ ਲੈਣੇ ਖਾਸ, ਆਪਾਂ ਸਾਰਿਆਂ ਨੂੰ ਦੇਖੀ ਸੀ ਬਿਆਨ ਵੀ ਕੱਲ੍ਹ ਨੂੰ ਮੀਟਿੰਗ ਹੈ।
ਜੀ,
ਉਹ CID ਨੇ ਮਿਸਗਾਈਡ ਇਹ ਕਰਦਾ ਵੀ ਇਹ ਕੱਲ੍ਹ ਨੂੰ ਉੱਥੇ ਘਿਰਾਓ ਕਰਨਗੇ ਜੀ ਚੰਡੀਗੜ੍ਹ ਮੁੱਖ ਮੰਤਰੀ ਦਾ। ਉਹ ਮਿਸਗਾਈਡ ਕਰਕੇ ਇੰਨਾ ਵੱਡਾ ਐਕਸ਼ਨ ਹੋਇਆ, ਜਿੰਦੇ ਕਰਕੇ ਸਾਰੇ ਵਰਕਰਾਂ ਨਾਲ ਤੇ ਸਰਕਾਰੀ ਬੜੀ ਬਦਨਾਮੀ ਹੋਈ। ਸਾਨੂੰ ਸ਼ਰਮਿੰਦਗੀ ਮਹਿਸੂਸ ਹੁੰਦੀ, ਜਿਹੜੀ ਸਰਕਾਰ ਅਸੀਂ ਆਪ ਬਣਾਈ ਹੈ ਉਸ ਖਿਲਾਫ ਅਸੀਂ ਮੁਰਦਾਬਾਦ ਕਰਦੇ ਜਾ ਕੇ, ਪਰ ਮਜਬੂਰੀ ਹੈ, ਕੀ ਕਰੀਏ, ਰੋਟੀ ਤਾਂ ਖਾਣੀ ਹੈ ਜੀ।
ਜੀ।
ਠੀਕ ਹੈ, ਡਿਊਟੀ ਕਰਾਂਗੇ ਤੇ ਤਨਖਾਹ ਹੋਊਗੀ ਤਾਂ ਹੀ ਘਰ ਚੱਲਣਗੇ ਜੀ। ਅਸੀਂ ਕਿਹੜਾ ਇੱਥੇ ਡੇਲੀ ਵੇਲੇ ਹੈਗੇ ਵੀ ਧਰਨਾ ਮੁਜ਼ਾਹਰਾ ਕਰੀਏ। ਅਸੀਂ ਕਿਹਾ ਅੱਜ ਸਾਨੂੰ ਪੂਰੀ ਉਮੀਦ ਹੈ, ਮਾਨਯੋਗ ਮੁੱਖ ਮੰਤਰੀ ਜੀ ਨੇ ਕਿਹਾ ਵੀ ਸਾਨੂੰ ਪੱਕੇ ਕਰਨ ਦਾ ਤੇ ਟੈਂਡਰ ਰੱਦ ਕਰੂਗੀ ਤੇ ਸਾਡੇ ਮੁਲਾਜ਼ਮ ਛੱਡੂਗੀ, ਸਾਡੇ ਪਰਚੇ ਰੱਦ ਕਰੂਗੀ, ਕਿਉਂਕਿ ਸਰਕਾਰ ਅਸੀਂ ਬਣਾਈ ਸੀ ਤੇ ਸਾਨੂੰ ਪੂਰੀ ਉਮੀਦ ਹੈ ਅੱਜ ਸਾਨੂੰ ਕੁਛ ਨਾ ਕੁਛ ਦੇ ਕੇ ਤੁਰਨਗੇ ਮੰਤਰੀ ਜੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਗੱਲਬਾਤ ਕੀਤੀ ਇਹਨਾਂ ਮੁਲਾਜ਼ਮਾਂ ਦੇ ਨਾਲ, ਤਾਂ ਲਾਲਜੀਤ ਭੁੱਲਰ ਦੀ ਕੋਠੀ ਵਿੱਚ ਖੜ੍ਹੇ ਹਾਂ ਤਾਂ ਜਿੱਥੇ ਇਹਨਾਂ ਨੂੰ ਮੀਟਿੰਗ ਦੇ ਲਈ ਸੱਦਿਆ ਗਿਆ ਹੈ। ਤਾਂ ਵੇਖਦੇ ਰਹੋ ਲੋਕ ਆਵਾਜ਼ ਟੀਵੀ। ਧੰਨਵਾਦ।